ਵਾਹਿਗੁਰੂ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸੋ ਤਨ ਮਨ ਧਨ ਕਿੱਥੇ ਨਿਛਾਵਰ ਕਰਨਾ ਹੈ? ਸੋ ਇਹ ਜੀਵਨ ਨੂੰ ਸਮਝਣਾ ਪਏਗਾ। ਕੀ ਪ੍ਰਾਪਤ ਕਰਨਾ, ਸਭ ਕੁਝ ਸਰੀਰ 'ਚ ਹੀ ਮਿਲੇਗਾ। ਉਦਾਸ ਚਿੱਤ, ਉਦਾਸ ਮਨ ਕੀ ਹੈ? ਰਾਜੇ ਕਹਿੰਦੇ, ਖਾਓ ਪੀਓ, ਨਵਾਂ ਕੁਛ ਹੈ ਸਭ ਕੁਛ, ਨਵੇਂ ਨਵੇਂ ਰਸ ਆਨੰਦ ਮਾਣੋ। ਠੀਕ ਹੈ, ਨਾਮ ਤੋਂ ਬਿਨਾ, ਸਿਮਰਨ ਤੋਂ ਬਿਨਾ ਇਹ ਰਾਜੇ ਵੀ ਰੋਂਦੇ ਵੇਖੇ। ਸਿਮਰਨ ਕੀ ਹੈ? ਯਾਦ ਕਰਨਾ। ਜਿਹੜੀ ਮਨ ਚਿੱਤ, ਮਨ 'ਚ ਗੱਲ ਆਏਗੀ ਨਾ, ਉਹਦੇ ਬਾਰੇ ਸੰਘਰਸ਼ ਕੀ ਕਰਾਂਗੇ, ਉੱਦਮ ਕੀ ਕਰਾਂਗੇ, ਕੀ ਲਾਹਾ ਲਾਂਗੇ? ਸੋ ਇਹ ਮਾਫ ਕਰਨਾ ਥੋੜ੍ਹੀ ਜਿਹੀ ਮਹਿੰਗੀ ਗੱਲ ਹੈ। ਬਾਜ਼ਾਰ 'ਚ ਜਿਹੜੀ ਚੀਜ਼ ਦਾ ਗਾਹਕ ਨਹੀਂ, ਬਹੁਤ ਢੇਰ ਲੱਗ ਜਾਂਦਾ ਹੈ। ਹੌਲੀ ਹੌਲੀ ਬਾਜ਼ਾਰ 'ਚੋਂ ਖਤਮ ਹੋ ਜਾਂਦੀ ਹੈ, ਸਸਤੀ ਹੋ ਜਾਂਦੀ ਹੈ। ਸੋ ਸਾਰੇ ਗੁਰੂ ਘਰਾਂ 'ਚ ਬਹੁਤ ਪੱਥਰ ਲੱਗਾ ਹੈ, 12-12 ਮੰਜ਼ਲ ਗੁਰੂ ਘਰ। ਸੋ ਸੰਗਤ ਬਿਲਕੁਲ ਗਿਣਤੀ ਦੀ। ਠੀਕ ਹੈ, ਤਾਂ ਹੀ ਅਸੀਂ ਦੁਖੀ ਹਾਂ। ਕੱਚੇ ਘਰ ਸੀ, ਝੋਪੜੀਆਂ 'ਚ ਵੀ ਗੁਰੂ ਘਰ ਸੀ, ਸਿੱਖ ਪੱਕੇ ਸੀ। ਅੱਜ ਦਰਬਾਰ ਬਹੁਤ ਸੋਹਣੇ ਸੁੰਦਰ ਚਾਹੀਦੇ ਵੀ ਨੇ ਹਨ। ਸਾਡੇ ਤਨ ਮਨ ਧਨ ਸੋ ਉਲਟਾ ਹੋ ਗਿਆ, ਸਿੱਖ ਕੱਚੇ ਹੋ ਗਏ ਅਸੀਂ। ਸੋ ਸਮਝਣਾ ਪਏਗਾ। ਆਂਹਦੇ ਸਭਨਾਂ ਦਾ ਦਾਤਾ ਇੱਕ ਹੈ। ਸੋ ਦਾਤੇ ਦੀ ਬਜਾਏ ਅਸੀਂ ਦਾਤਾ ਨੂੰ ਪਿਆਰ ਕਰਨ ਲੱਗ ਪਏ। ਸਭਨਾ ਦਾਤਾ ਏਕ ਤੂੰ, ਮਾਣਸ ਦਾਤ ਨ ਹੋਏ। ਜੋ ਤੁਧੁ ਭਾਵੈ ਸੋ ਥੀਐ, ਰੰਨ ਨਾ ਰੁੰਨੈ ਹੋਏ। ਇਹ ਰੋਇਆਂ ਗੱਲ ਨਹੀਂ ਬਣਨੀ। ਅਸੀਂ ਸਾਰੀਆਂ ਇਸਤਰੀਆਂ ਹਾਂ, ਉਹ ਸਾਡਾ ਮਾਲਕ ਹੈ, ਪਤੀ ਹੈ। ਸੋ ਜੇ ਸਮਝ ਆ ਜਾਏ, ਇਹ ਮਿੱਠਾ ਸੂਲਾ ਹੈ। ਦੋ ਚੀਜ਼ਾਂ ਸਾਨੂੰ ਖਤਮ ਕਰ ਰਹੀਆਂ ਹਨ, ਮਿੱਠਾ ਔਰ ਚਿੰਤਾ।
ਠੀਕ ਹੈ, ਚਿੰਤਾ ਉਨੀ ਕਰਨੀ ਹੈ। ਰਿਜ਼ਕ ਬਾਹਰੋਂ ਮਿਲੇਗਾ, ਸਭ ਕੁਝ ਬਾਹਰੋਂ ਮਿਲੇਗਾ। ਪਰਮੇਸ਼ਰ ਨੇ ਕੱਚਾ ਮਾਲ ਦਿੱਤਾ ਹੈ। ਪਰਮੇਸ਼ਰ ਕਹਿੰਦਾ, ਮੈਨੂੰ ਉਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਪੱਕਾ ਆਪਣੀ ਸੂਝ-ਬੂਝ ਨਾਲ ਤਿਆਰ ਕਰਨਾ ਹੈ। ਸਭ ਤੋਂ ਵੱਡਾ ਪਰਮੇਸ਼ਰ ਹੈ, ਉਦੋਂ ਵੱਡਾ ਹੈ? ਉੱਚੇ ਤੇ ਉੱਚਾ ਉਹਦਾ ਨਾਮ ਹੈ। ਸਾਡਾ ਨਾਮ ਕੀ ਹੈ? ਅਸੀਂ ਸਾਰੇ ਮਾਨੁਖ ਹਾਂ, ਇਸਤਰੀਆਂ ਹਾਂ। ਉਹ ਸਾਡਾ ਪਤੀ ਹੈ, ਮਾਲਕ ਹੈ। ਇੱਕ ਕਮਰੇ 'ਚ ਹੀ ਹਾਂ, ਪਤੀ ਨਾਲ ਬਣਦੀ ਨਹੀਂ। ਸਾਡਾ ਹਾਰ ਸ਼ਿੰਗਾਰ ਕੀਤਾ, ਭੇਖ ਕੀਤਾ, ਪਤੀ ਨੇ ਸਾਡੇ ਵੱਲ ਵੇਖੇ ਨਹੀਂ, ਰਲੀਆਂ ਨਹੀਂ ਮਾਨੀਆਂ, ਸੇਜਾਂ ਤੇ ਨਹੀਂ ਆਇਆ। ਜੇ ਮਨ ਜਾਣੈ ਸੂਲੀਆਂ, ਜੇ ਮਨ ਜਾਣੈ ਸੂਲੀਆਂ, ਕਾਹੇ ਮਿੱਠਾ ਖਾਏ, ਫਿਰ ਇਹ ਕਿਉਂ ਇਹ ਰਸਤੇ ਤੇ ਚੱਲੇਗਾ? ਠੀਕ ਹੈ, ਵਿਰੋਧੀ ਧਿਰ ਹੈ ਨਾ ਜੋ, ਉਹ ਸਾਡਾ ਮਿੱਤਰ ਹੈ, ਜੋ ਸਾਡੀ ਨਿੰਦਾ ਕਰਦਾ ਹੈ, ਸੋ ਸਾਨੂੰ ਚੌਕਸ ਕਰਦਾ ਹੈ, ਸਾਡੀ ਗੰਦਗੀ ਸਾਫ਼ ਕਰਦਾ ਹੈ। ਇਹ ਮਨ ਮੈਲਾ ਹੈ, ਇਹ ਕਾਲਾ ਹੈ, ਇਹ ਜਨਮਾਂ ਜਨਮਾਂ, ਜਨਮ ਕਈ, ਇਸ ਇੱਕੋ ਔਰ ਆਖਰੀ, ਪਹਿਲਾ ਔਰ ਆਖਰੀ ਜਨਮ ਹੈ। ਅਸੀਂ ਇਹ ਜਨਮ 'ਚ ਹੀ ਕਈ ਵਾਰ ਲੋਭੀ ਕੁੱਤੇ ਹੋ ਜਾਂਦੇ ਹਾਂ। ਸੋ ਰਾਜਾ ਕੀ ਹੈ? ਰੱਜੇ ਹੋਏ ਦਾ ਨਾਂ ਹੈ ਰਾਜਾ। ਸੋ ਉੱਪਰ ਠਾਕਰ ਹੈ, ਇਹਦਾ ਸਾਰਾ ਖੇਲ ਹੈ। ਕਹਿੰਦੇ, ਕਿੱਥੇ ਚੱਲਾ? ਕੋਈ ਸਾਧੂ ਸੀ, ਕਹਿੰਦੇ, ਤੂੰ ਸਤਿਕਾਰ ਨਹੀਂ ਕੀਤਾ, ਮੈਂ ਰਾਜਾ ਹਾਂ, ਤੈਨੂੰ ਪਤਾ ਨਹੀਂ ਸਤਿਕਾਰ ਕਰਨਾ? ਕਹਿੰਦਾ, ਤੂੰ ਰਾਜਾ ਥੋੜ੍ਹਾ ਹੈ, ਤੂੰ ਕਾਹਦਾ ਰਾਜਾ ਹੈ? ਸੋ ਕਹਿੰਦਾ, ਕਿੱਥੇ ਚੱਲਾ? ਕਹਿੰਦਾ, ਯੁੱਧ ਕਰਾਂਗਾ, ਇਹ ਰਾਜ ਨੂੰ, ਫਲਾਣੇ ਥਾਂ ਜਾ ਰਿਹਾ ਹਾਂ, ਯੁੱਧ ਕਰਾਂਗਾ, ਉਹਨੂੰ ਆਪਣੇ ਰਾਜ 'ਚ ਮਿਲਾਵਾਂਗਾ, ਫਿਰ ਹੋਰ ਮਜ਼ਬੂਤ ਹੋ ਕੇ ਹੋਰ ਸਾਰੇ ਸੰਸਾਰ ਤੇ ਰਾਜ ਕਰਾਂਗਾ ਹੌਲੀ ਹੌਲੀ। ਫਿਰ ਕੀ ਕਰੇਗਾ? ਫਿਰ ਆਰਾਮ ਨਾਲ ਬਹਿ ਕੇ ਰਾਮ ਰਾਮ ਕਰਾਂਗਾ। ਸੋ ਕਹਿੰਦੇ, ਅੱਗੇ ਤੈਨੂੰ ਕਮੀ ਹੈ, ਤੂੰ ਰਾਜਾ ਕਾਹਦਾ ਹੈ? ਰਾਜਾ ਰੱਜੇ ਦਾ ਨਾਂ ਹੈ। ਤੂੰ ਤਾਂ ਭਿਖਾਰੀ ਹੈ, ਇੰਨਾ ਖੂਨ ਦੀਆਂ ਨਦੀਆਂ ਵਹਾ ਕੇ ਅੱਗੇ ਤੈਨੂੰ ਕੋਈ ਕਮੀ ਹੈ?
ਇੰਨਾ ਜ਼ੁਲਮ ਕਰਕੇ, ਇੰਨਾ ਧੱਕਾ ਕਰਕੇ ਫਿਰ ਤੂੰ ਰਾਮ ਰਾਮ ਕਰੇਗਾ, ਹੁਣ ਨਹੀਂ ਕਰ ਸਕਦਾ। ਰਾਮ ਰਮੇ ਹੋਏ ਦਾ ਨਾਂ ਹੈ। ਹਰੀ ਕੀ ਹੈ? ਸਾਰਿਆਂ ਨੂੰ ਜਿਹੜਾ ਹਰਾ ਭਰਾ ਕਰਨ ਵਾਲਾ ਹੈ। ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ, ਦਸਵੇਂ ਦਰਬਾਰ 'ਚ ਵਾਪਸ ਗੱਲ ਜਾ ਰਹੀ ਹੈ। ਸੋ ਕੀ ਪ੍ਰਾਪਤ ਕਰਨਾ, ਸਭ ਕੁਝ ਅੰਦਰੋਂ ਹੀ ਮਿਲੇਗਾ। ਇਹ ਦੁੱਖ ਸਾਡਾ ਨਿਖਾਰ ਲਿਆਉਣਗੇ। ਸੋ ਸਿਮਰਨ ਕੀ ਹੈ? ਯਾਦ ਕਰਨਾ, ਚੇਤੇ ਕਰਨਾ ਸੰਸਕ੍ਰਿਤੀ ਦਾ ਸ਼ਬਦ ਹੈ। ਸੋ ਉਹ ਗੱਲ ਸਾਡੇ ਚੇਤੇ ਆਉਂਦੀ ਹੈ। ਮਾਇਆ ਲਈ ਅਸੀਂ ਵਕਤ ਕੱਢ ਸਕਦੇ ਹਾਂ, ਸਮਾਂ ਕੱਢ ਸਕਦੇ ਹਾਂ, ਪਰ ਪਰਮੇਸ਼ਰ ਲਈ, ਗੁਰੂ ਲਈ ਨਹੀਂ। ਇਹ ਹਰੀ ਨੂੰ ਸਮਝਣਾ ਪਏਗਾ, ਜਿਹੜਾ ਸਾਰਿਆਂ ਨੂੰ ਹਰਾ ਭਰਾ ਕਰਨ ਵਾਲਾ। ਕਬੀਰ, ਹਰ ਕਾ ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰ। ਜੋ ਚੇਤੇ ਕਰੇਗਾ, ਉਹਦੇ ਲਈ ਸੰਘਰਸ਼ ਕਰੇਗਾ, ਉਹਦੇ ਲਈ ਉਦਮ ਕਰੇਗਾ। ਉਦਮ ਅੱਗੇ ਲక్ష్ਮੀ। ਸਭ ਕੁਛ ਇਹ ਸਰੀਰ 'ਚ, ਜਿਵੇਂ ਦਾਸ ਨੇ ਖੋਜਾਂ ਕੀਤੀਆਂ ਹਨ, ਸੋ ਕਈ ਸਾਲਾਂ ਦੀਆਂ ਖੋਜਾਂ, ਲੱਖਾਂ ਰੁਪਏ ਲਾਏ ਹਨ, ਅੰਦਰੋਂ ਪ੍ਰਾਪਤ ਹੋਣਾ। ਪਤਨੀ, ਬੱਚੇ, ਜੋ ਵੀ ਸੰਸਾਰ ਦੀ ਚੀਜ਼ ਅੱਜ ਆਨਲਾਈਨ ਮੰਗਾ ਸਕਦੇ ਆ। ਮੁਸ਼ੱਕਤ ਘਾਲਣੀ ਹੈ, ਮਿਹਨਤ ਕਰਨੀ ਹੈ, ਮਾਇਆ ਕਮਾਣੀ ਹੈ। ਸੋ ਇਹੀ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ। ਅਸੀਂ ਸਿੱਖ ਹਾਂ, ਸਿੱਖ ਹਾਂ। ਸੋ ਸਿੱਖਿਆ ਲੈਣ ਲਈ, ਸੋ ਅਧੂਰੇ ਹਾਂ, ਠੀਕ ਹੈ, ਸਿੱਖਣ ਲਈ ਤਿਆਰ ਰਹਿਣਾ ਹੈ। ਜੇ ਕਹਿੰਦਾ ਮੈਨੂੰ ਸਭ ਕੁਝ ਆਉਂਦਾ, ਫਿਰ ਆਉਂਦਾ, ਫਿਰ ਤੂੰ ਦੁਖੀ ਦੁਖੀ ਕਿਉਂ ਹੈ? ਤੂੰ ਕਿੰਨੇ ਜਿਹੜੇ ਮੁਹੱਲੇ 'ਚ ਰਹਿ ਰਿਹਾ ਹੈ, ਕਿੰਨਿਆਂ ਤੋਂ ਅੱਗੇ ਹੈ? ਕੀ ਕਮੀ ਹੈ ਬੋਲ? ਘਰ ਹੈ ਤੇਰਾ, ਸਾਧਨ ਹੈ ਤੇਰੇ ਕੋਲ, ਮਾਇਆ ਵੀ ਹੈ, ਸਭ ਕੁਝ ਹੈ, ਬੋਲ ਕਿੰਨਿਆਂ ਤੋਂ ਅੱਗੇ ਹੈ? ਠੀਕ ਹੈ, ਕਿ ਪੁੱਤਰਾਂ ਵਾਲੇ ਖੁਸ਼ ਨੇ, ਕਿ ਮਾਇਆ ਵਾਲੇ ਖੁਸ਼ ਨੇ, ਕਿ ਇਹ ਮਹਿਲ ਬੰਗਲੇ ਗਾੜੀਆਂ ਵਾਲੇ ਖੁਸ਼ ਨੇ? ਨਹੀਂ, ਇਹ ਖੁਸ਼ ਰਹਿਣਾ ਇੱਕ ਕਲਾ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਭ ਕੁਛ ਹਨ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਠੀਕ ਹੈ, ਜੇ ਭਾਂਡਾ ਮੂਧਾ ਹੈ ਨਾ, ਮੂਧੇ ਭਾਂਡੇ 'ਚ ਕੀ ਸਮਾਏਗਾ? ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚੇ ਹੀ ਖੁਰ ਗਈ। ਸੋ ਸਾਡੀ ਬੱਚਿਆਂ ਵਾਲੀ ਮੱਤ ਹੈ।
ਇਹ ਕੁੰਭ 'ਚ, ਘੜੇ 'ਚ ਸਮੁੰਦਰ ਪਾਉਣਾ ਚਾਹੁੰਦੇ ਆ, ਨਹੀਂ, ਨਹੀਂ ਪਏਗਾ। ਸੋ ਸਾਰਾ ਦਿਨ ਖੋਜ ਕਰਦਾ ਰਿਹਾ। ਕਹਿੰਦੇ ਕੁੰਭ 'ਚ, ਘੜੇ 'ਚ ਸਮੁੰਦਰ ਪਾਣਾ ਨਹੀਂ। ਸ਼ਾਮ ਨੂੰ ਘੜੇ ਨੂੰ ਹੀ, ਕੁੰਭ ਨੂੰ ਵਿੱਚ ਵਗਾਇਆ ਸਮੁੰਦਰ ਦੇ। ਜੇ ਘੜੇ 'ਚ, ਕੁੰਭ 'ਚ ਸਮੁੰਦਰ ਨਹੀਂ ਆਉਂਦਾ, ਸਮੁੰਦਰ 'ਚ ਘੜਾ ਲਿਆ ਦਿੰਦੇ ਹਾਂ। ਠੀਕ ਹੈ, ਗਿਆਨ ਥੋੜ੍ਹਾ ਜਿਹਾ ਬਹੁਤ ਹੈ, ਗਿਆਨ ਥੋੜ੍ਹਾ ਜਿਹਾ ਬਹੁਤ ਹੈ। ਇਹ ਜੋ ਮਾਨਸਿਕ ਦੁੱਖ ਹੈ, ਇਹ ਸਰੀਰ ਕਸ਼ਟ ਇਹ ਚੱਲੇਗਾ। ਸੋ ਜਿਵੇਂ ਵਿਦੇਸ਼ ਵਾਲਿਆਂ ਨੇ ਸਾਰੇ ਦੁੱਖਾਂ ਦਾ ਇਲਾਜ ਕਰ ਲਿਆ ਹੈ, ਠੀਕ ਹੈ, ਸਾਡੇ ਬਜ਼ੁਰਗ ਵੀ, ਉਹਨਾਂ ਕੋਲ ਬਹੁਤ ਜੁਗਤੀਆਂ ਹਨ। ਸਾਡੇ ਜੋ ਮਾਤਾ ਸੀ, ਦਾਦੀਆਂ ਸੀ, ਉਹਨਾਂ ਦੇਖੋ ਗਰੀਬੀ ਵੀ ਕੱਟ ਲਈ ਨਾ। ਅੱਜ ਪੱਕੇ ਘਰ, ਸਿੱਖ ਅਸੀਂ ਕੱਚੇ, ਕੱਚੇ ਘਰ ਸੀ, ਅਸੀਂ ਪੱਕੇ ਸੀ। ਠੀਕ ਹੈ, ਆਜ਼ਾਦੀ ਹੈ, ਜਿਵੇਂ ਜੀਣਾ ਹੈ। ਪਰਮੇਸ਼ਰ ਕੀ ਹੈ? ਉਹ ਕਿਸੇ ਨੂੰ ਕੁਛ ਨਹੀਂ ਕਹਿੰਦਾ। ਜੋ ਕਰਨਾ ਹੈ, ਉਹਦੇ 'ਚ ਹੀ ਵਰਦਾਨ ਹੈ। ਜੋ ਕਿਰਤ ਕਰਨੀ ਹੈ, ਕੰਮ ਕਰਨਾ ਹੈ, ਬਿਜ਼ਨਸ ਕਰਨਾ ਹੈ, ਉਹਦੇ 'ਚ ਹੀ ਵਰਦਾਨ ਹੈ, ਉਹਦੇ 'ਚ ਹੀ ਸਰਾਪ ਹੈ। ਵੇਖ ਵੇਖ ਕੇ ਕਦਮ ਰੱਖਣਾ ਪਏਗਾ। ਜੇ ਹੱਥ 'ਚ ਬੈਟਰੀ ਹੈ, ਖੂਹ 'ਚ ਡਿੱਗਣਾ ਹੈ, ਆਪਣੀ ਗਲਤੀ ਹੈ। ਸੋ ਇਹ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜੀ। ਇਹ 84 ਦੇ ਗੇੜੇ 'ਚ ਅਸੀਂ ਪਏ ਹਾਂ ਜੀ। ਗੁਰੂ ਹੀ ਕੱਢ ਸਕਦਾ। ਅੱਖਾਂ ਤੇ ਪੱਟੀ ਬੱਝੀ ਹੈ, ਮੋਤੀਆ ਆਇਆ ਹੋਇਆ ਹੈ, ਦਿਵ ਦ੍ਰਿਸ਼ਟੀ। ਇਹ ਨੌਵਾਂ ਦਸਵਾਂ ਦਰਬਾਰ ਖੁੱਲ੍ਹਣਾ ਪਏਗਾ। ਗੁਰੂ ਤੋਂ ਬਿਨਾਂ ਜੀ ਬੁਰਾ ਹਾਲ ਹੈ ਜੀ। ਕੋਈ ਕੰਮ ਸਿੱਖਣਾ ਹੈ, ਦੁੱਧ ਇਹ ਦਹੀਂ ਵੀ ਜਮਾਣਾ ਹੈ, ਉਸਤਾਦ ਤੋਂ ਬਿਨਾਂ ਦਹੀਂ ਵੀ ਨਹੀਂ ਜੰਮਣਾ। ਸੋ ਗੁਰੂ ਜ਼ਰੂਰੀ ਹੈ, ਉਸਤਾਦ ਜ਼ਰੂਰੀ ਹੈ ਜੀ। ਸੋ ਅੰਦਰੋਂ ਗੁਣ ਪ੍ਰਗਟ ਕਰਨੇ ਹਨ। ਔਗਣ ਇਹ ਨਦੀਆਂ ਹਨ, ਬੀਜੇ ਨਹੀਂ ਜਾਂਦੇ, ਆਪਣੇ ਆਪ ਉਗਦੇ ਹਨ, ਬਹੁਤ ਵਧਦੇ ਫੁੱਲਦੇ ਹਨ। ਨੀਵੇਂ ਪਾਸੇ ਆਪੇ ਪਾਣੀ ਜਾਂਦਾ ਹੈ, ਉੱਚੇ ਪਾਸੇ ਮਨ ਨੂੰ ਥੋੜ੍ਹਾ ਜਿਹਾ, ਇਹ ਨਦੀ ਹੈ, ਚੱਲੇਗੀ। ਇਹ ਜਿਵੇਂ ਭਾਖੜਾ ਨਹਿਰ ਹੈ ਨਾ, ਚੱਲੇਗੀ, ਆਪਣੇ ਦੇ ਵਿਚਾਰ ਚੱਲਣਗੇ। ਇਹ 24-25 ਹਜ਼ਾਰ ਵਿਚਾਰ ਨਵੇਂ ਆ ਰਹੇ ਹਨ, ਖੋਜ ਕਰਨੀ ਪਏਗੀ, ਫਿਰ ਪਰੇਸ਼ਾਨ ਨਾ ਹੋਵਾਂਗੇ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣ ਵਾਲਾ, ਬਖਸ਼ ਲੈਣਾ। ਸਭਨਾ ਦਾਤਾ ਏਕ ਤੂੰ, ਮਾਣਸ ਦਾਤ ਨ ਹੋਏ। ਜੋ ਤਿਸ ਭਾਵੈ ਸੋ ਥੀਐ, ਰੰਨ ਨ ਰੁੰਨੈ ਹੋਏ। ਇਹ ਰੋਇਆ, ਇਹ ਤੇਰਾ ਪਖੰਡ ਨਹੀਂ ਚੱਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।